ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਆਪ ਜੀ ਦਾ ਆਪਣਾ ਡਿੰਪਲ ਗੰਗੜ ਹਰ ਖਬਰ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ। ਤੇ ਅੱਜ AMBEDKAR MISSION NEWS CHANNEL ਦੀ ਟੀਮ ਪਹੁੰਚੀ ਹੈ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ, ਜਿੱਥੇ ਕਿ ਐਤਵਾਰ ਦੇ ਕੀਰਤਨ ਦਰਬਾਰ ਸਜਾਏ ਜਾ ਰਹੇ ਨੇ। ਆਓ ਤੁਹਾਨੂੰ ਐਤਵਾਰ ਦੇ ਕੀਰਤਨ ਦਰਬਾਰ ਦੇ ਦਰਸ਼ਨ ਕਰਾਉਂਦੇ ਹਾਂ ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਤਪ ਸਥਾਨ ਖੁਰਾਲਗੜ੍ਹ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ। ਤੁਸੀਂ ਦਰਸ਼ਨ ਕਰ ਰਹੇ ਹੋ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਜੀ ਦੇ, ਜਿੱਥੇ ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਅ, ਕੀਰਤਨ ਦਰਬਾਰ ਸਜਾਏ ਜਾ ਰਹੇ ਨੇ ਤੇ ਤੁਹਾਨੂੰ ਸ਼ਬਦ ਕੀਰਤਨ ਦਰਬਾਰ ਦੇ ਸੁਣਾਉਂਦੇ ਆ। ਤੇ ਦੇਖ ਸਕਦੇ ਹੋ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਲਾਈਵ। ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਇੱਥੇ ਦਰਸ਼ਨ ਕਰਦੀਆਂ ਨੇ ਤੇ ਆਪਣੀਆਂ ਮਨੋਕਾਮਨਾ ਗੁਰੂ ਮਹਾਰਾਜ ਜੀ ਤੋਂ ਪੂਰੀਆਂ ਕਰਦੀਆਂ ਨੇ। ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਜੀ ਦੀ ਇਮਾਰਤ ਜੋ ਉਹ ਸਾਰੀ ਅਧੀਨ ਹੈ, ਦੇਖ ਸਕਦੇ ਹੋ ਤੁਸੀਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਜੀ ਦੀਆਂ ਸਿੱਧੀਆਂ ਲਾਈਵ। ਕੀਰਤਨ ਦਰਬਾਰ ਐਤਵਾਰ ਦਾ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਦਾ। ਦਰਸ਼ਨ ਕਰਾਣੇ ਤੁਹਾਨੂੰ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਜੀ ਦੇ ਅੰਦਰ ਦੇ। ਤੁਸੀਂ ਦੇਖ ਸਕਦੇ ਹੋ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ। ਅ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਇੱਥੇ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਇੱਥੇ ਰਹਿ ਕੇ ਇਹਨਾਂ ਨੇ ਇਸ ਪਿੰਡ ਨੂੰ, ਜੋ ਕਿ ਖੁਰਾਲੀ ਨਾਮ ਸੀ ਪਹਿਲੇ, ਇਸ ਨੂੰ ਖੁਰਾਲਗੜ੍ਹ ਸਾਹਿਬ ਕਿਹਾ ਜਾਂਦਾ ਹੈ, ਇੱਥੇ ਆਉਣਾ ਕੀਤਾ ਸੀ। ਤੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਥੋਂ ਸਰਬ ਸਾਂਝੀ ਏਕਤਾ ਦਾ ਜਿਹੜਾ ਸੰਦੇਸ਼ ਦਿੱਤਾ ਸੀ। ਤੁਸੀਂ ਦੇਖ ਰਹੇ ਹੋ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਲਾਈਵ ਤਸਵੀਰਾਂ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਦਰਸ਼ਨ ਕਰੋ।
ਜੀ ਦੀਆਂ ਸਮਾਰਕਾਂ, ਜਿਨ੍ਹਾਂ ਦੇ ਕਹਿਣ ਤੇ, ਜਿਨ੍ਹਾਂ ਦੀ ਅਰਦਾਸ ਤੇ ਬਾਬਾ ਜੀ ਗੁਰੂ ਰਵਿਦਾਸ ਮਹਾਰਾਜ ਜੀ ਇੱਥੇ ਆਉਣਾ ਕੀਤਾ ਸੀ। ਤੇ ਇਹ ਉਹ ਚੱਕ ਹੈ ਜੋ ਰਾਜੇ ਬੈਨ ਨੇ ਕੁਝ ਲੋਕਾਂ ਦੇ ਕੈ ਉਕਸਾਣ ਵਿੱਚ ਰਵਿਦਾਸ ਮਹਾਰਾਜ ਜੀ ਨੂੰ ਕੈਦ ਕਰ ਲਿਆ ਸੀ ਤੇ ਇਸ ਚੱਕੀ ਨੂੰ ਆਟਾ ਪੀਹਣ ਦੀ, ਜਿਹੜੀ ਚੱਕੀ ਆਟਾ ਪੀਹਣ ਦੀ ਖਰਾਸ ਹੈ, ਉਸ ਨੂੰ ਚੱਕੀ ਚਲਾਉਣ ਦੀ ਸਜ਼ਾ ਦਿੱਤੀ ਸੀ। ਤੇ ਮਹਾਰਾਜ ਜੀ ਦੀ ਸ਼ਕਤੀ ਨਾਲ ਇਹ ਚੱਕੀ ਜਿਹੜਾ ਆਪਣੇ ਆਪ ਚੱਲਣ ਲੱਗ ਗਿਆ ਸੀ। ਤੇ ਮਹਾਰਾਜ ਜੀ ਨੇ ਇਹ ਦੇਖ ਕੇ ਰਾਜਾ ਬੈਨ ਮਹਾਰਾਜ ਜੀ ਦਾ ਦਾਸ ਬਣ ਗਿਆ ਸੀ। ਤਪਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਜੀ ਦੇ ਵਿੱਚ ਆਪਣੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਸ਼ੋਭਿਤ ਹਨ, ਜਿਨ੍ਹਾਂ ਦੀ ਸ਼ਾਨ ਸ਼ੋਭ ਪ੍ਰਾਪਤ ਹੈ। ਇਹ ਖੁਦਾਈ ਸਮੇਂ ਜੋ ਕਿ ਹੁਣ ਤਪ ਸਥਾਨ ਦਾ ਨਵੀਨੀਕਰਨ ਹੋ ਰਿਹਾ, ਖੁਦਾਈ ਸਮੇਂ ਜੋ ਪੁਰਾਣੇ ਸਮੇਂ ਦੇ ਬਰਤਨ ਨੇ ਉਹ ਮਿਲੇ ਨੇ, ਦਰਸ਼ਨ ਕਰੋ। ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਇਹਨਾਂ ਇੱਟਾਂ ਦੁਆਰਾ ਜਿਹੜਾ ਹੈ, ਜੋ ਤੁਸੀਂ ਦਰਸ਼ਨ ਕਰ ਰਹੇ ਹੋ ਇੱਟਾਂ, ਇਹਨਾਂ ਨਾਲ ਬਣਾਇਆ ਗਿਆ ਇਹ ਤਪ ਸਥਾਨ ਹੈ। ਇਹ ਵਾਲੀ ਜਗ੍ਹਾ ਉਹਨਾਂ ਇੱਟਾਂ ਨਾਲ ਬਣਾਈ ਗਈ ਸੀ। ਇਹ ਉਸ ਸਮੇਂ ਦੀਆਂ ਇੱਟਾਂ ਨੇ, ਪੁਰਾਣੇ ਪੁਰਾਤਨ ਇੱਟਾਂ। ਗੁਰੂ ਮਹਾਰਾਜ ਜੀ ਸਮੇਂ ਅਨਾਜ ਤੋਲਣ ਵਾਲੇ ਪੱਥਰ ਔਰ ਬਾਬਾ ਧੰਨਾ ਜੀ ਤੇ ਜੋੜੇ ਗੰਢਣ ਵਾਲੀ ਸ਼ਿਲਾ ਜਿਸ ਤੇ ਜੋੜੇ ਗੰਢਦੇ ਸਨ, ਔਰ ਦਸਮ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ। ਸੇਵਾਦਾਰ ਸੇਵਾ ਕਰ ਰਹੇ। ਆਓ ਹੁਣ ਤੁਹਾਨੂੰ ਕੀਰਤਨ ਸੁਣਾਉਂਦੇ ਹਾਂ, ਕੀਰਤਨ ਦਾ ਸਰਵਣ ਕਰੋ। ਭਾਈ
ਸਭ ਕਿਛ
ਕੇਵਲ ਸਿੰਘ ਜੀ ਪਾਸੋਂ।
ਨਾਨਕ ਕਰਤਾ ਸਭ ਕਿਛ ਜਾਣਦਾ, ਬਿੰਦੂ ਕਿਛ ਦੂਜਾ ਨ ਹੋਏ, ਬਿੰਦੂ ਕਿਛ ਦੂਜਾ ਨ ਹੋਏ, ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ।
ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਭਲਾ ਮਨਾਏਦਾ। ਤਿਸ ਦਾ ਬੁਰਾ ਕਿਉ ਹੋਏ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਭਲਾ ਮਨਾਏਦਾ। ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਭਲਾ ਮਨਾਏਦਾ।
ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ। ਐ ਸਤਸੰਗੀ ਜਨੋ, ਕਲਯੁਗ ਦੇ ਜਲਦੇ ਬੁਝਦੇ ਸੰਸਾਰ ਅੰਦਰ ਇੱਕੋ ਹੀ ਠੌਰ ਹੈ ਨਾਮ ਦੀ। ਧੁਰ ਦੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਧੁਰ ਦੀ ਬਾਣੀ ਨੇ ਸਾਰੀਆਂ ਚਿੰਤਾਵਾਂ ਨੂੰ ਖਤਮ ਕੀਤਾ ਏ, ਪਰ ਤਾਂ ਇਸ ਚਿੰਤਾ ਨੇ ਖਤਮ ਹੋਣਾ ਹੀ ਨਹੀਂ। ਧੁਰ ਦੀ ਬਾਣੀ ਨੂੰ ਧੁਰ ਅੰਦਰ ਆਪਣੇ ਮਨ ਦੇ ਅੰਦਰ ਅਸੀਂ ਸਥਾਪਿਤ ਕਰਨ ਚ ਕਾਮਯਾਬ ਹੋ ਜਾਵਾਂਗੇ। ਸੋ ਗੁਰੂ ਕੇ ਪਿਆਰਿਓ, ਹਾਲਾਤ ਸੰਸਾਰ ਦੇ ਠੀਕ ਨਹੀਂ। ਕਦੇ ਕੁਦਰਤੀ ਆਫਤਾਂ, ਕਰੋਨਾ ਵਰਗੀਆਂ ਬਿਮਾਰੀਆਂ ਨੇ ਲਪੇਟ ਵਿੱਚ ਲਿਆ, ਤੇ ਕਦੇ ਮਨੁੱਖ ਦੇ ਬਣਾਏ ਹੋਏ ਆਪਣੇ ਝੂਠੇ ਮਨਸੂਬੇ, ਮਨੁੱਖ ਦੀਆਂ ਝੂਠ ਪੁਰਖ ਤੇ ਅਕਾਲ ਪੁਰਖ ਨੂੰ ਭਜਨ ਵਾਲੇ, ਜਪਣ ਵਾਲੇ ਸਰਬੱਤ ਦਾ ਭਲਾ ਮੰਗਦੇ ਨੇ। ਤਿਸ ਦਾ ਬੁਰਾ ਕਿਉ ਹੋਏ? ਉਹ ਕਿਸੇ ਦਾ ਬੁਰਾ ਨਹੀਂ ਕਰ ਸਕਦੇ ਤੇ ਬੁਰਾ ਚਿਤਵ ਨਹੀਂ ਸਕਦੇ। ਤੇ ਗੁਰੂ ਘਰ ਨੇ ਤਾਂ ਸਾਨੂੰ ਬਹੁਤ ਸੁੰਦਰ ਇੱਕ ਅੱਤ ਦਰਜੇ ਦਾ ਉੱਚਾ ਸੂਤਰ ਦਿੱਤਾ ਹੈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲਗਈ, ਪੱਲੇ ਸਭ ਕੁਝ ਪਾਏ। ਵੇਖੋ ਕਿੱਡਾ ਉੱਚਾ ਮਕਾਮ ਹੈ, ਕਿੱਡਾ ਉੱਚਾ ਮਰਤਬਾ ਹੈ ਕਿ ਐ ਬੰਦੇ ਬੁਰੇ ਦਾ ਭਲਾ ਕਰਕੇ ਵੇਖ ਤੇ ਤੇਰੇ ਮਨ ਵਿੱਚ ਕ੍ਰੋਧ ਨਹੀਂ ਆਏਗਾ। ਜੇ ਕ੍ਰੋਧ ਨਹੀਂ ਆਏਗਾ, ਇਹ ਸਰੀਰ ਨੂੰ ਨਾਸ਼ ਕਰਨ ਵਾਲੇ ਰੋਗ ਅੰਦਰ ਪੈਦਾ ਨਹੀਂ ਹੋਣੇ। ਮਹਿਸੂਸ ਕਰਨਾ ਪਿਆਰਿਓ, ਜਦੋਂ ਕ੍ਰੋਧ ਆਉਂਦਾ ਹੈ ਨਾ, ਕ੍ਰੋਧ ਪਹਿਲਾਂ ਆਪਣੇ ਅੰਦਰ ਅੰਗਿਆਰ ਬਾਲਣੇ ਪੈਂਦੇ ਨੇ। ਪਹਿਲਾਂ ਆਪਣੇ ਆਪ ਨੂੰ ਕ੍ਰੋਧ ਸਾੜਦਾ ਹੈ। ਇਹ ਮਤ ਸੋਚਣਾ ਕਿ ਕ੍ਰੋਧ ਦੂਜਿਆਂ ਦਾ ਨੁਕਸਾਨ ਕਰਦਾ ਹੈ, ਨਾ ਨਾ, ਜਿਸ ਦੇ ਅੰਦਰ ਕ੍ਰੋਧ ਪੈਦਾ ਹੁੰਦਾ ਹੈ ਨਾ, ਇਹ ਅੰਗਿਆਰ ਬਾਲਦਾ ਹੈ, ਪਹਿਲਾਂ ਉਸ ਨੂੰ ਸਾੜਦਾ ਹੈ। ਵੇਖੋ ਮਨੁੱਖ ਕਿੱਡਾ ਦੂਜਿਆਂ ਦਾ ਵਜੂਦ ਮਿਟਾਉਣ ਤੇ ਤੁਲਿਆ ਏ। ਪਹਿਲਾਂ ਆਪਣੇ ਅੰਦਰ ਅੰਗਾਰੇ ਪੈਦਾ ਕਰਦਾ ਏ ਕ੍ਰੋਧ ਦੇ। ਜਦੋਂ ਤਪ ਜਾਂਦਾ ਏ, ਜਲਦਾ ਏ, ਸੜਦਾ ਏ, ਲਪਟਾਂ ਉੱਠਦੀਆਂ ਨੇ, ਫਿਰ ਉਹ ਲਪਟਾਂ ਦੂਜਿਆਂ ਤੇ ਸਿੱਟਣ ਦਾ ਯਤਨ ਕਰਦਾ ਏ।
ਅੱਜ ਮੁਲਕ ਦਾ ਵੀ ਇਹੋ ਹਾਲ ਹੋਇਆ ਪਿਆ ਹੈ। ਭਾਰਤ ਔਰ ਪਾਕਿਸਤਾਨ ਵਿਚਾਲੇ ਜੋ ਤਣਾਅ ਦਾ ਮਾਹੌਲ ਹੈ, ਕਿਸ ਖਾਤਰ ਹੈ? ਕੁਝ ਸੌੜੀ ਮਾਨਸਿਕਤਾ ਦੇ ਲੋਕ, ਗੰਦੀ ਮਾਨਸਿਕਤਾ ਵਾਲੇ ਲੋਕ ਮਨੁੱਖਤਾ ਦੇ ਵੈਰੀ ਬਣ ਕੇ ਵੇਖੋ ਨਾ, ਇਹ ਬੰਦਿਆਂ ਦੀ ਲੜਾਈ, ਇਹ ਮਨੁੱਖਾਂ ਦੀ ਲੜਾਈ ਦੇ ਵਿੱਚ ਰੱਬ ਦੇ ਘਰ ਵੀ ਤੋੜੇ ਗਏ ਨੇ, ਰੱਬ ਦੇ ਬਣਾਏ ਗਏ ਨਿਯਮ ਤੋੜਨ ਦੀ ਵੀ ਇਹਨਾਂ ਨੇ ਯਤਨ ਕੀਤਾ ਹੈ। ਉਹਨਾਂ ਸੁੰਦਰ ਵਾਦੀਆਂ ਦੇ ਵਿੱਚ ਜੋ ਲੋਕ ਘੁੰਮਣ ਗਏ ਸਨ, ਉਹਨਾਂ ਨੂੰ ਮਜ਼ਹਬ ਪੁੱਛ ਪੁੱਛ ਕੇ ਤੂੰ ਹਿੰਦੂ ਹੈ ਤਾਂ ਮਾਰਤਾ ਗਿਆ। ਕਹਿੰਦੇ ਨੇ ਕਲਮੇ ਪੜਵਾ ਕੇ ਦੇਖੇ ਨੇ ਜੇ ਉਹਨੂੰ ਸ਼ੱਕ ਲੱਗਦੀ ਸੀ। ਜਰਾ ਸਮਝਿਓ ਜਰਾ, ਧਰਮ ਦੇ ਆਧਾਰ ਤੇ ਇਦਾਂ ਮਾਰ ਦੇਣਾ ਇਹ ਮਨੁੱਖਤਾ ਲਈ ਸ਼ਰਮਸ਼ਾਰ ਵਾਲੀ ਗੱਲ ਹੈ। ਹਾਂ, ਜੰਗਾਂ ਤਾਂ ਬਹੁਤ ਹੋਈਆਂ ਨੇ ਇਸ ਧਰਤੀ ਤੇ। ਰਮਾਇਣ ਦੀ ਜੰਗ ਵਿੱਚ ਕਿਹੜਾ ਥੋੜੇ ਲੋਕ ਮਰੇ ਹੋਣੇ, ਮਹਾਭਾਰਤ ਦੀ ਲੋਕ ਵਿੱਚ ਲੱਖਾਂ ਲੋਕ ਮਰੇ ਨੇ, ਪਰ ਗੁਰੂ ਕੇ ਪਿਆਰਿਓ, ਉਹ ਜੰਗ ਰਾਜਿਆਂ ਦੀਆਂ ਜਰ ਜੋਰੂ ਜ਼ਮੀਨ ਖਾਤਰ ਹੈ। ਜਰ ਜੋਰੂ ਜ਼ਮੀਨ, ਔਰਤ ਗੱਦੀ ਤੇ ਜ਼ਮੀਨ ਖਾਤਰ ਹੈ। ਪਰ ਜਿਹੜੀ ਅੱਜ ਜੰਗ ਹੈ ਨਾ, ਇਹਦੇ ਮਨਸੂਬੇ ਬੜੇ ਖਤਰਨਾਕ ਨੇ। ਇਹ ਸਿੱਧਾ ਹੀ ਧਰਮ ਤੇ ਅਟੈਕ ਹੈ। ਮੁਸਲਮਾਨ ਕਹਿ ਰਹੇ ਨੇ ਹਿੰਦੂ ਜਿੰਦੇ ਨਹੀਂ ਰਹਿਣ ਦੇਣੇ, ਤੇ ਹਿੰਦੂ ਚਾਹੁੰਦੇ ਨੇ ਮੁਸਲਮਾਨ ਜਿਉਂਦੇ ਨਾ ਰਹਿਣ। ਸਿੱਧਾ ਹੀ ਧਰਮ ਤੇ ਅਟੈਕ ਹੈ। ਧਰਮ ਹਿੰਦੂ ਮਸਜਿਦ, ਧਰਮ ਹਿੰਦੂ ਮਸਜਿਦ, ਧਰਮ ਮਾਫ ਕਰਨਾ, ਧਰਮ ਮੁਸਲਮਾਨ ਮਸਜਿਦ, ਮੁਸਲਮਾਨ ਜਾਂ ਮੁਸਲਮਾਨਾਂ ਦੀ ਮਸਜਿਦ, ਹਿੰਦੂ ਜਾਂ ਹਿੰਦੂ ਦੇ ਮੰਦਰ ਦੀ ਮੁਹਤਾਜ ਨਹੀਂ ਹੈ ਧਰਮ। ਧਰਮ ਇਹ ਤੋਂ ਬਹੁਤ ਉੱਚਾ ਹੈ। ਇੱਕ ਸੱਚੇ ਮੁਸਲਮਾਨ ਲਈ ਇੱਟਾਂ ਪੱਥਰਾਂ ਦੇ ਬਣੀ ਮਸਜਿਦ ਤੋਂ ਵੱਡੀ ਹੈ ਮਨੁੱਖ ਦਾ ਚਿੱਤਰਿਆ ਹੋਇਆ ਰੱਬ ਨੇ ਚੱਲਦਾ ਫਿਰਦਾ ਮਸਜਿਦ ਦਾ ਨਮੂਨਾ ਹੈ। ਇੱਕ ਹਿੰਦੂ ਲਈ ਮੰਦਰ ਨਹੀਂ ਜ਼ਰੂਰੀ, ਜਿੰਨਾ ਆ ਚੱਲਦੀ ਫਿਰਦੀ ਕਾਇਨਾਤ ਵਿੱਚ ਮਨੁੱਖ ਨੂੰ ਰੱਬ ਨੇ ਸਿਰਜਿਆ ਆਪ, ਉਹ ਉਹਦੇ ਅੰਦਰੋਂ ਆਪਣੇ ਹਰੀ ਪ੍ਰਭੂ ਨੂੰ ਵੇਖਦਾ ਹੈ। ਪਰ ਕੁਝ ਸੌੜੀ ਸੋਚ ਵਾਲੇ, ਕੁਝ ਭੈੜੀ ਮਾਨਸਿਕਤਾ ਵਾਲੇ ਉਹ ਅੰਗਿਆਰ ਆਪਣੇ ਅੰਦਰ ਵਾਲ ਕੇ ਦੂਜਿਆਂ ਨੂੰ ਜਾਲਣ ਦਾ ਯਤਨ ਕਰ ਰਹੇ ਹਨ। ਤੇ ਪਾਤਸ਼ਾਹ ਨੇ ਸਾਨੂੰ ਬਹੁਤ ਚੰਗੀ ਤੌਫੀਕ ਦਿੱਤੀ ਹੈ। ਤੌਫੀਕ ਦੇਣ ਦੀ ਕੋਸ਼ਿਸ਼ ਪਾਤਸ਼ਾਹ ਕਰ ਰਹੇ ਨੇ। ਐ ਬੰਦੇ, ਸਤਿਗੁਰ ਸਭਨਾ ਦਾ ਭਲਾ ਮਨਾਏਗਾ। ਸਤਿਗੁਰ ਤੇ ਸਤਿਗੁਰ ਦੇ ਸਿੱਖ ਸਭਨਾ ਦਾ ਭਲਾ ਮੰਗਦੇ ਨੇ, ਉਹ ਤਾਂ ਬੁਰੇ ਦਾ ਵੀ ਭਲਾ ਕਰਦੇ ਨੇ। ਤਿਸ ਦਾ ਬੁਰਾ ਕਿਉ ਹੋਏ, ਉਹ ਕਿਸੇ ਦਾ ਵੀ ਬੁਰਾ ਨਹੀਂ ਕਰਦੇ ਨੇ। ਤੀਜੇ ਪਾਤਸ਼ਾਹ ਮਹੱਲਾ, ਮਾਫ ਕਰਨਾ ਚੌਥਾ ਮਹੱਲਾ ਚੌਥਾ, ਗੁਰੂ ਰਾਮਦਾਸ ਪਾਤਸ਼ਾਹ। ਪਾਤਸ਼ਾਹ ਫਰਮਾਨ ਕਰਦੇ ਨੇ, ਸਤਿਗੁਰ ਦਾਤਾ ਦਿਆਲ ਹੈ, ਜਿਸ ਨੂੰ ਦਇਆ ਸਦਾ ਹੋਵੇ।
ਉਹ ਅਕਾਲ ਪੁਰਖ ਸਾਡੇ ਤੇ ਦਇਆਵਾਨ ਏ ਕਿ ਚੁਰਾਸੀ ਲੱਖ ਜੂਨਾਂ ਵਿੱਚੋਂ ਸਾਨੂੰ ਉਹਨੇ ਮਨੁੱਖ ਬਣਾਇਆ ਏ, ਇਹ ਵੱਡੀ ਦਇਆ ਹੈ। ਪਰ ਜੇ ਹੁਣ ਮਨੁੱਖ ਮਨੁੱਖ ਹੋ ਕੇ ਪਸ਼ੂਆਂ ਤੋਂ ਭੈੜੇ ਕਰਮ ਕਰੇ ਤੇ ਮਾਫ ਕਰਨਾ, ਪਸ਼ੂ ਵੀ ਬਦਨਾਮ ਹੋ ਗਏ ਨੇ। ਅਸੀਂ ਕਹਿੰਦੇ ਨਾ ਕਿ ਬੰਦਾ ਪਸ਼ੂਆਂ ਤੋਂ ਭੈੜਾ, ਮਾਫ ਕਰਨਾ, ਇਹ ਬੰਦਾ ਔਰ ਪਸ਼ੂ, ਪਸ਼ੂ ਮਨੁੱਖ ਤੋਂ ਚੰਗੇ ਨੇ, ਬਹੁਤ ਚੰਗੇ ਨੇ। ਇਹ ਮਨੁੱਖ ਜਦੋਂ ਪਸ਼ੂ ਬਣਦਾ ਏ, ਪਸ਼ੂਆਂ ਦੀ ਬਿਰਤੀ ਤੋਂ ਥੱਲੇ ਡਿੱਗਦਾ ਏ, ਬਹੁਤ ਤਬਾਹੀ ਲਿਆਂਦਾ ਏ। ਬੜੀਆਂ ਤਬਾਹੀਆਂ ਵੇਖੋ ਨਾ, ਕਿੱਡੀ ਕਿੱਡੀਆਂ ਜੰਗਾਂ, ਕਿੱਡੀ ਕਿੱਡੀਆਂ ਜੰਗਾਂ ਹੋ ਰਹੀਆਂ ਨੇ ਇਸ ਧਰਤੀ ਤੇ। ਔਰ ਜੰਗ ਚੰਦ ਜ਼ਮੀਨ ਖਾਤਰ, ਚੰਦ ਦੋ ਕੌਡੀ ਦੇ ਵਿਚਾਰਾਂ ਦੇ ਉੱਤੇ ਨਿਰਭਰ ਕਰ ਰਹੀ ਏ। ਵੇਖੋ ਕਿੰਨੀ ਮਾੜੀ ਗੱਲ ਹੈ। ਹਾਂ, ਜੰਗ ਹੋਏ ਕੋ ਜਿਹਦਾ ਮੁੱਦਾ ਹੋਏ, ਕੋਈ ਜੰਗ ਹੋਏ, ਯੁੱਧਾਂ ਹੁੰਦੀਆਂ ਨੇ, ਮਨੁੱਖ ਯੁੱਧ ਕਰਦਾ ਏ, ਪਰ ਉਹਦਾ ਵਜੂਦ, ਉਹਦਾ ਕੋਈ ਤਾਲੁਕਾਤ, ਉਹਦਾ ਕੋਈ ਮਤਲਬ, ਉਹਦਾ ਕੋਈ ਭਾਵ ਅਰਥ ਮਨੁੱਖਤਾ ਨੂੰ ਠੰਡ ਦੇਣ ਵਾਲਾ ਹੋਵੇ, ਛਾਂ ਦੇਣ ਵਾਲਾ ਹੋਵੇ, ਫਿਰ ਤਾਂ ਯੁੱਧ ਚੰਗਾ ਲੱਗਦਾ ਹੈ। ਪਰ ਐਵੇਂ ਬਿਨਾਂ ਵਜ੍ਹਾ ਤੇ ਬੇਗੁਨਾਹਾਂ ਦਾ ਖੂਨ ਡੋਲਣਾ। ਉਂਝ ਪਿਆਰ ਵਾਲਿਓ, ਭਾਰਤ ਦੀ ਜੇ ਗੱਲ ਕਰੀਏ ਨਾ, ਤਾਂ ਪੰਜਾਬ ਸਦਾ ਤੋਂ ਜਦ ਤੋਂ ਦੁਨੀਆ ਬਣੀ ਏ, ਇਹ ਪੰਜਾਬ ਆਪਣੇ ਲਹੂ ਦੀ ਕੁਰਬਾਨੀ ਦਿੰਦਾ ਆ ਰਿਹਾ ਹੈ। ਜਿੰਨੇ ਧਾੜਵੀ ਆਏ ਹਰੀ ਸਿੰਘ ਨਲੂਏ ਦੇ ਵੇਲੇ, ਜਿੰਨੇ ਧਾੜਵੀ ਆਏ, ਉਹ ਦਰਰਾ ਖੈਬਰ ਪੰਜਾਬ ਤੋਂ ਟੱਪ ਕੇ ਆਏ, ਦਰਰਾ ਖੈਬਰ ਪੰਜਾਬ ਨੂੰ ਟੱਪ ਕੇ ਆਏ। ਤੇ ਅੱਜ ਵੀ ਜਿਹੜੇ ਬਾਹਰੋਂ ਇਹ ਇਦਾਂ ਦੀਆਂ ਅਲਾਮਤਾਂ ਆ ਰਹੀਆਂ ਨੇ, ਵੇਖੋ ਨਾ, ਜੇ ਹਮਲਾ ਹੋਇਆ ਤਾਂ ਪੰਜਾਬ ਤੇ ਹੋਇਆ। ਪੰਜਾਬ ਸ਼ੇਰ ਕੌਮ ਹੈ। ਆਏ ਅਲੱਗ ਗੱਲ ਹੈ ਕਿ ਉਹਨਾਂ ਦੇ ਮਨ ਵਿੱਚ ਭੁਲੇਖੇ ਨੇ, ਦੂਰ ਹੋ ਜਾਣਗੇ। ਸੋ ਗੁਰੂ ਕੇ ਪਿਆਰੇ, ਅਸੀਂ ਤਾਂ ਸਰਬੱਤ ਦਾ ਭਲਾ ਮੰਗਣਾ ਹੈ, ਕਿਉਂਕਿ ਸਾਨੂੰ ਗੁਰੂ ਨੇ ਇਹੋ ਨਸੀਹਤ ਦਿੱਤੀ ਹੈ ਕਿ ਪਿਆਰੇ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਣ ਵਿੱਚ ਤੇਰੀ ਇਨਸਾਨੀਅਤ ਪ੍ਰਫੁੱਲਤ ਹੋਵੇਗੀ। ਸਤਿਗੁਰ ਦਾਤਾ ਦਿਆਲ ਹੈ, ਜਿਸ ਨੂੰ ਦਇਆ ਸਭ ਹੋਏ, ਸਤਿਗੁਰ ਅੰਦਰੋਂ ਨਿਰਵੈਰ ਹੈ। ਵੇਖੋ, ਸਤਿਗੁਰ ਅਕਾਲ ਪੁਰਖ ਅੰਦਰੋਂ ਨਿਰਵੈਰ ਹੈ, ਉਹ ਨਿਰਭਉ ਤੇ ਨਿਰਵੈਰ ਹੈ, ਨਾ ਡਰਦਾ ਹੈ ਨਾ ਡਰਾਉਂਦਾ ਹੈ। ਵੇਖੋ, ਬੰਦਾ ਰੱਬ ਦਾ ਬਣਾਇਆ ਹੋਇਆ ਡਰ ਵੀ ਰਿਹਾ ਤੇ ਡਰਾ ਵੀ ਰਿਹਾ ਹੈ। ਇਹ ਦੋਨੇ ਗੁਣ ਮਨੁੱਖ ਨੂੰ ਮਨੁੱਖਤਾ ਤੋਂ ਹੇਠਾਂ ਸਿੱਟਦੇ ਨੇ। ਮਨੁੱਖ ਦਾ ਕਰਮ ਹੈ ਨਾ ਡਰੇ ਨਾ ਡਰਾਵੇ, ਨਾ ਭੈ ਕਾਹੂ ਕੋ ਦੇਤ ਹੈ, ਨਾ ਭੈ ਮਾਨਤ ਆਨ। ਨਾ ਤਾਂ ਭੈ ਦੇਵੇ ਨਾ ਭੈ ਮੰਨੇ। ਇਹ ਮਨੁੱਖ ਦਾ ਪਹਿਲਾ ਜਿਉਣ ਦਾ ਫਲਸਫਾ ਤੇ ਸਿਧਾਂਤ ਹੋਣਾ ਚਾਹੀਦਾ ਹੈ। ਪਰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਿਵੇਂ ਪਾਕਿਸਤਾਨ, ਕਦੇ ਪਾਕਿਸਤਾਨ ਵੀ ਭਾਰਤ ਦਾ ਹਿੱਸਾ ਸੀ, ਪੰਜਾਬ ਦਾ ਹਿੱਸਾ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇਹ ਆਪਣੀ ਰਿਆਸਤ ਵਿੱਚ ਰਲਾਇਆ ਸੀ ਪਾਕਿਸਤਾਨ ਨੂੰ ਕਾਬਲ ਤੱਕ। ਜੇ ਹੁਣ ਪੰਜਾਬ ਇਸ ਗੱਲ ਦਾ ਦਾਅਵਾ ਕਰੇ ਕਿ ਪਾਕਿਸਤਾਨ ਸਾਡਾ ਏ, ਇਹ ਸਾਡਾ ਹਿੱਸਾ ਏ, ਕਾਬਲ ਤੱਕ ਅਸੀਂ ਹਾਂ, ਅਫਗਾਨ ਤੱਕ ਅਸੀਂ ਹਾਂ, ਤੇ ਫਿਰ ਫਿਰ ਵੀ ਜੰਗ ਲੱਗੇ। ਪਰ ਸੱਚ ਬੋਲਣ ਤੇ ਭਾਂਬੜ ਮੱਚਦੇ ਨੇ ਪਿਆਰਿਓ। ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਅੰਦਰੋਂ ਨਿਰਵੈਰ ਹੈ, ਉਹ ਅਕਾਲ ਪੁਰਖ ਅੰਦਰੋਂ ਨਿਰਵੈਰ ਹੈ, ਸਭ ਦੇਖੈ ਬ੍ਰਹਮ ਇੱਕ ਸੋਈ। ਉਹ ਬ੍ਰਹਮ ਜੋ ਹੈ ਨਾ ਪਾਰ ਬ੍ਰਹਮ, ਉਹ ਸਭਨਾਂ ਨੂੰ ਇੱਕ ਨਿਗਾਹ ਨਾਲ ਵੇਖਦਾ ਏ। ਵੇਖੋ ਨਾ, ਸੂਰਜ ਦੀ ਰੋਸ਼ਨੀ ਧਰਤੀ ਤੇ ਪੈਂਦੀ ਏ, ਉਹ ਗੰਦਗੀ ਤੇ ਵੀ ਕਿਰਨਾਂ ਪੈ ਰਹੀਆਂ ਨੇ ਤੇ ਫੁੱਲ ਤੇ ਵੀ ਪੈ ਰਹੀਆਂ ਨੇ। ਪਰ ਇੱਕ ਦੇਖੋ ਨਾ ਹੈਰਤ ਅੰਗੇਜ਼ ਗੱਲ, ਗੰਦਗੀ ਤੇ ਕਿਰਨਾਂ ਪੈ ਕੇ ਕਿਰਨਾਂ ਗੰਦੀਆਂ ਨਹੀਂ ਹੋ ਰਹੀਆਂ। ਅੱਤ ਦੀ ਗੰਦਗੀ ਤੇ ਕਿਰਨਾਂ ਪੈ ਰਹੀਆਂ ਨੇ, ਨਿੱਘ ਦੇ ਰਹੀਆਂ ਨੇ ਤੇ ਕਿਰਨਾਂ ਗੰਦੀਆਂ ਨਹੀਂ ਹੋ ਰਹੀਆਂ। ਫੁੱਲਾਂ ਤੇ ਪੈ ਰਹੀਆਂ ਤੇ ਕਿਰਨਾਂ ਸੁਗੰਧਿਤ ਨਹੀਂ ਹੋ ਰਹੀਆਂ। ਉਹ ਤੇ ਕੋਈ ਫਰਕ ਨਹੀਂ ਆ ਰਿਹਾ, ਜਿਵੇਂ ਦੀਆਂ ਹਨ ਉਵੇਂ ਦੀਆਂ ਹਨ, ਕਿਉਂਕਿ ਉਹ ਭੈ ਵਿੱਚ ਹਨ, ਅਕਾਲ ਪੁਰਖ ਦੇ ਹੁਕਮ ਵਿੱਚ ਹਨ। ਜਿਹੜਾ ਬੰਦਾ ਅਕਾਲ ਪੁਰਖ ਦੇ ਹੁਕਮ ਵਿੱਚ ਹੈ, ਉਹਨੂੰ ਜਨਮ ਮਰਨ ਇਹ ਭੈ ਖੁਸ਼ੀਆਂ ਵਿਚਲਿਤ ਨਹੀਂ ਕਰ ਸਕਦੀਆਂ, ਖੁਸ਼ੀਆਂ ਬੌਰਾ ਨਹੀਂ ਕਰ ਸਕਦੀਆਂ ਤੇ ਗਮ ਉਹਨੂੰ ਡੁਲਾ ਨਹੀਂ ਸਕਦੇ। ਐ ਬੰਦੇ, ਇਸ ਕਰਕੇ ਇਸ ਜਲਦੇ ਬੁਲਦੇ ਸੰਸਾਰ ਅੰਦਰ, ਇਸ ਧਰਤੀ ਦੇ ਇਸ ਗ੍ਰਹਿ ਉੱਤੇ ਐ ਬੰਦੇ ਜੇਕਰ ਚਾਰ ਦਿਨ ਸੁੱਖ ਦੇ ਚਾਹੁੰਦਾ ਏ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ ਦਾ ਭਾਵ ਅਰਥ ਕਿ ਜਿੱਦਾਂ ਜਿੱਦਾਂ ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਜਿੱਦਾਂ ਅਕਾਲ ਪੁਰਖ ਨੇ ਸਾਨੂੰ ਜਿਉਣ ਲਈ ਆਖਿਆ ਹੈ ਤੇ ਗੁਰਬਾਣੀ ਵਿੱਚ ਵਰਜਿਆ ਗਿਆ ਬੰਦੇ, ਉਹਦਾ ਉਸ ਗੁਰਬਾਣੀ ਦਾ ਉਸ ਹੁਕਮ ਦਾ ਤੂੰ ਪਾਲਣਾ ਕਰਕੇ ਆਪਣੇ ਆਪ ਨੂੰ ਸਦਾ ਹੀ ਸੁਖਦਾਈ ਹੋ ਜਾ। ਇਸ ਕਰਕੇ ਬੰਦੇ, ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਇਸ ਦਾ ਬੁਰਾ ਕਿਉਂ ਹੋਏ?
ਤਿਸ ਦਾ ਬੁਰਾ ਕਿਉ ਹੋਏ? ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਭਲਾ ਮਨਾਏਦਾ। ਤਿਸ ਦਾ ਬੁਰਾ ਕਿਉ ਹੋਏ? ਤਿਸ ਦਾ ਬੁਰਾ ਕਿਉ ਹੋਏ?
ਸਤਿਗੁਰ ਸਭਨਾ ਦਾ ਮਨਾਏਦਾ, ਭਲਾ ਮਨਾਏਦਾ।
ਜਿਸ ਦਾ ਬੁਰਾ ਕਿਉ ਹੋਏ, ਜਿਸ ਦਾ ਬੁਰਾ ਕਿਉ ਹੋਏ।
ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਭਲਾ ਮਨਾਏਦਾ। ਸਤਿਗੁਰ ਦਾਤਾ ਦਇਆਲ ਹੈ, ਜਿਸਨੂੰ ਦਇਆ ਸਦਾ ਹੋਏ, ਜਿਸਨੂੰ ਦਇਆ ਸਦਾ ਹੋਏ।
ਜਿਸ ਦਾ ਬੁਰਾ ਕਿਉ ਹੋਏ, ਜਿਸ ਦਾ ਬੁਰਾ ਕਿਉ ਹੋਏ ਹੋਏ। ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਭਲਾ ਮਨਾਏਦਾ, ਭਲਾ ਮਨਾਏਦਾ। ਵਾਹਿਗੁਰੂ।
ਮਹਾਰਾਜ।